ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਅੱਜ ਦੀ ਵੀਡੀਓ ਬਾਈ ਚਮਕੌਰ ਕੋਲੇ ਪਹੁੰਚੇ ਜੀ ਕਵਰ ਕਰਨ। ਦੋ ਤੁਹਾਨੂੰ ਝੋਟੀਆਂ ਸੂਈਆਂ ਸਵਾਈਆਂ ਦਿਖਾਵਾਂਗੇ, ਕਦੋਂ ਕੁ ਸੂਈਆਂ ਉਹ ਵੀ ਪੁੱਛਾਂਗੇ, ਜਾਂ ਕਿੰਨਾ ਕੁ ਦੁੱਧ ਬਾਅਦ ਕੱਢਣਗੀਆਂ ਉਹ ਵੀ ਪੁੱਛਾਂਗੇ। ਮਗਰ ਪਲੱਸ ਪੁਆਇੰਟ ਦੋਨਾਂ ਦੇ ਮਗਰ ਕੱਟੀਆਂ ਜੀ, ਤੇ ਬਾਕੀ ਦੀ ਸਾਰੀ ਜਾਣਕਾਰੀ ਲੈ ਕੇ ਦੇਵਾਂਗੇ ਵੀ ਕਿਹੜਾ ਸੂਆ ਕਿੰਨਾ ਕੁ ਦੁੱਧ ਅੰਦਾਜ਼ਾ ਕੱਢ ਦੇਣੀਆਂ। ਦੁੱਧ ਦਾ ਸਿਰਫ ਅੰਦਾਜ਼ਾ ਹੁੰਦਾ ਜੀ, ਤੇ ਗੱਲਬਾਤ ਸਾਰੀ ਕਰਾ ਦਿਆਂਗੇ। ਫੁੱਲ ਜਾਣਕਾਰੀ ਨਾਲ ਤੁਸੀਂ ਪਸ਼ੂ ਦੀ ਖਰੀਦਦਾਰੀ ਕਰਨੀ, ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਕੇ ਤੁਹਾਡੇ ਤੱਕ ਪਹੁੰਚਾਉਣਾ। ਵੈਸੇ ਸਾਲ ਤੋਂ ਪਲੱਸ ਆਪਾਂ ਨੂੰ ਵੀਡੀਓ ਕਰਦੇ ਨੂੰ ਹੋ ਗਏ, ਬਾਈ ਦਾ ਲਾਂਭਾ ਕੋਈ ਨਹੀਂ, ਚੰਗਾ ਹੁੰਦਾ ਪਸ਼ੂ ਵੈਸੇ, ਤੇ ਗੱਲਬਾਤ ਸਾਰੀ ਕਰਾ ਦਿਆਂਗੇ। ਸਤਿ ਸ਼੍ਰੀ ਅਕਾਲ ਬਾਈ ਚਮਕੌਰ, ਹੋਰ ਠੀਕ ਹੋ ਜੀ?
ਸਤਿ ਸ੍ਰੀ ਅਕਾਲ ਵੀਰੇ, ਪਰਮਾਤਮਾ ਦੀ ਬਹੁਤ ਜ਼ਿਆਦਾ ਕਿਰਪਾ ਵੀਰੇ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ।
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਚੁਤਾਲੀ, ਨਾਂ ਚਮਕੌਰ ਸਿੰਘ ਆ ਵੀਰੇ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਓਕੇ, ਨੇੜੇ ਵੀਰੇ ਆਪਾਂ ਨੂੰ
ਆਪਣੇ ਵਾਰ ਨੇੜੇ ਆ ਧੂਰਕੋਟ ਬਾਦਲਾ ਵੱਡੇ ਰੋਡ ਤੋਂ ਉੱਤੇ ਘਰ ਆ ਵੱਡੇ ਮੇਨ ਤੋਂ ਮਾਨਸਾ ਤੋਂ ਆ ਪਿੱਛੇ ਆ ਥੋੜਾ ਜਿਹਾ ਬਸ।
ਮਾਨਸਾ ਵਾਲੇ ਰੋਡ ਦੇ ਉੱਤੇ। ਓਕੇ, ਜਿਹੜਾ ਹੜਿਆਏ ਤੋਂ ਮਾਨਸਾ ਨੂੰ ਰੋਡ ਚੱਲਿਆ ਕੈਂਚੀਆਂ ਨੂੰ, ਤੇ ਉਹ ਰੋਡ ਦੇ ਉੱਤੇ ਆਪਣਾ ਆ ਗਿਆ ਘਰ, ਤੇ ਖੇਤਾਂ ਦੇ ਵਿੱਚ ਸੂਏ ਦੇ ਉੱਪਰ ਆਪਣੀ ਰਹਾਇਸ਼ ਆ ਗਈ।
ਹਾਂ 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 ਹਾਂਜੀ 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 ਵੀਰੇ, ਹਾਂ ਬਿਲਕੁਲ ਬਿਲਕੁਲ, ਹਾਂ ਹਾਂ ਰਿਆ ਉੱਥੇ ਆ ਵੀਰੇ ਆਪਣੀ।
ਓਕੇ, ਤੇ ਬਾਈ ਚਮਕੌਰ ਕਿਵੇਂ ਚੱਲਦਾ ਕੰਮ ਕਾਰ?
ਬਹੁਤ ਬਹੁਤ ਵਧੀਆ, ਮਾਲਕ ਦੀ ਕਿਰਪਾ ਬਹੁਤ ਜ਼ਿਆਦਾ ਚੱਲਦਾ, ਵਧੀਆ ਕੰਮ ਆ। ਚਲੋ ਗਾਈਆਂ ਵੀ ਮੈਸਾਂ ਵੀ ਲੈ ਲਈ ਹੁਣ, ਮੈਂ ਲੈ ਲਿਆ ਕਰਾਂਗੇ ਹੁਣ ਸਿਆਲ ਆ ਗਿਆ ਮੁੰਡਾ ਨਾ ਬਾਈ।
ਅੱਜ ਫਿਰ ਗਾਈਆਂ ਵੀ ਲਿਆਂਦੀਆਂ ਸੱਤ ਅੱਠ। ਓਕੇ, ਮੰਗ ਆ ਜਿਵੇਂ ਮੰਗ ਆਉਂਦੀ ਆ
ਹਾਂ ਮੰਗਦੇ ਹਿਸਾਬ ਨਾਲ ਚੱਲਾਂ, ਬਾਕੀ ਸਿਰੇ ਹੁਣ ਲੋਕਾਂ ਦੀ ਵੀਰਾਂ ਦੀ ਡਿਮਾਂਡ ਵਾਲੀ ਆਉਂਦੀ, ਮੈਨੂੰ ਫੋਨ ਹੀ ਬਹੁਤ ਆਈ ਜਾਂਦੇ, ਮੈਸਾਂ ਦੇ ਵੀਰੇ, ਮੈਸਾਂ ਹੀ ਲਿਆ, ਮੈਸਾਂ ਹੀ ਲਿਆ।
ਹੂੰ ਉਹ ਤਾਂ ਹੀ ਲਿਆਂਦੇ ਫਿਰ। ਓਕੇ, ਤੇ ਵੀਰ ਜਿਹੜੀ ਆਪਾਂ ਪਹਿਲੇ ਨੰਬਰ ਤੇ ਝੋਟੀ ਦੇਖੀ ਜਾਂਦੇ, ਕਿਹੜਾ ਸੂਆ ਸੂਈ?
ਹਾਂ ਵੀਰੇ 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 ਤੀਜਾ ਸੂਆ ਸੂਆ ਭਲੂਣ ਨੇ, ਦੂਜੇ ਸੂਏ ਨੇ ਨਾ ਤੇਰਾਂ ਕਿਲੋ ਦੁੱਧ ਕੱਢਿਆ, ਤੇਰਾਂ ਤੋਂ ਚੌਦਾਂ ਕਿਲੋ।
ਹੂੰ ਹੂੰ ਹੂੰ
ਤੇ ਨਸਲ ਕੁਆਲਿਟੀ ਦਾ ਦੱਸਣ ਦੇ ਦੇਖੀ ਲੈ, ਆਹ ਦੇਖਿਆ ਲੈ ਲੈ ਜਮਾ ਬਰੀਕ ਹੈ ਜਮਾ ਕਾਗਜ਼ੀ ਨਿੰਬੂ ਵਰਗੇ ਦੇਖੀ, ਥਣ ਲੱਗਾ ਲੇਵਾ ਲੱਗਿਆ ਜਿਵੇਂ ਗਾਂ ਦੇ ਲੱਗਾ ਹੁੰਦਾ, ਦੇਖੀ ਇਦਾਂ ਦਾ ਲੇਵਾ ਦੇਖੀ, ਘੱਟ ਹੀ ਲਾਦਾ ਹਰੇਕ ਦੇ ਵੀਰੇ।
ਕੱਦ ਕਾਠ ਨਸਲ, ਹਾਂ ਇਹ ਜਾਇਜ਼ ਆ ਗੱਲ ਜਮਾ ਯਾਰ, ਤੇ ਥਣ ਭਾਂਡੇ ਵੀ ਸਾਫ। ਹੂੰ ਓਕੇ ਜੀ, ਤੇ ਕਦੋਂ ਸੂਈ ਆ ਵੀਰੇ?
ਵੀਰੇ ਰਾਤ ਦੀਆਂ ਸੂਈਆਂ ਹੋਈਆਂ ਪ੍ਰੋਪਰ, ਦੋਨਾਂ ਦੇ ਜੇਰਾਂ ਜੂਰਾਂ ਪ੍ਰੋਪਰ ਪੈ ਗਈਆਂ ਜਮਾ ਓਕੇ ਨੇ ਬਈ।
ਕਿੰਨਾ ਕੁ ਬੋਲਾ ਕੱਢਤਾ ਫਿਰ ਸਵੇਰੇ ਅੱਜ?
ਤੜਕੇ ਬਈ ਤਿੰਨ ਕਿਲੋ ਦੁੱਧ ਕੱਢੇ ਦੋਨਾਂ, ਢਾਈ ਢਾਈ ਤਿੰਨ ਤਿੰਨ ਕਿਲੋ ਦੁੱਧ ਕੱਢਿਆ ਮਗਰ ਦੋਨਾਂ ਦੇ ਮਾਰ ਗੁਰਦੱਤ ਮਾਲ ਦੀ ਕੱਟੀਆਂ ਨਹੀਂ ਆ।
ਤੇ ਸਵੇਰੇ ਹੀ ਹੁਣ ਹੂੰ ਤੇ ਮਗਰ ਫਿਰ ਕੱਟੀ ਬੜੀ ਪਿਆਰੀ ਹੈ ਨਾ।
ਹਾਂ ਇੱਕ ਨਾਲ ਇੱਕ ਫਰੀ ਵਾਲਾ ਕੰਮ ਹੀ ਹੈ ਵੀ ਭਰਾ ਮੇਰੇ, ਦੋਨਾਂ ਮਾਰ ਕੱਟੀਆਂ ਨੇ।
ਆਹ ਦੇਖੋ ਜੀ, ਬੱਚਾ ਬੜਾ ਪਿਆਰਾ, ਬਾਕੀ ਦਾ ਤੁਹਾਡੀ ਕੇਅਰ ਤੇ ਇਹਨੇ ਨਾਲ ਹੀ ਪਲ ਜਾਣਾ ਹਨਾ।
ਹਾਂ ਬਹੁਤ ਹਾਂ ਤੇ ਮਾੜਾ ਜਿਹਾ ਬੱਚਾ ਲੱਗਦਾ ਧਾਰਾ ਮਾਰਦੀ ਮਾੜੀ ਜਿਹਾ ਯਾਰ।
ਹਾਂਜੀ, ਪਹਿਲਾਂ ਹੀ ਮਾਰ ਦਿਓ, ਫਿਰ ਤੋਰਾ ਕਰਾ ਦਿਆਂਗੇ ਚੈੱਕ ਜੀ।
ਹਾਂ
ਬਾਕੀ ਦੀ ਗੱਲ ਯਾਰ, ਥਣ ਲੱਗਿਆ ਰੋਗ ਰੋਗ ਦਾ ਮੱਝ ਨੂੰ ਹਨਾ।
ਬਾਹਰ ਚੰਗਾ ਚੋਣ ਚੂਣ ਬਹੁਤ ਸੋਹਣਾ, ਜਿਹਾ ਥਣ ਲੱਗਿਆ ਵੀਰੇ ਉਹੋ ਜਿਹਾ ਚੋਣ ਲੱਗਿਆ ਯਾਰ।
ਹਾਂ ਬਾਈ ਦੀਆਂ ਜਾਇਜ਼ ਗੱਲਾਂ, ਇਹ ਤੀਜਾ ਸੂਆ ਦਾ ਤੀਜਾ ਦੱਸਤਾ ਜਮਾ।
ਆ ਲੈ ਹਾਂ ਤੀਜਾ ਹੁਣ ਐ ਨਹੀਂ ਮੈਂ ਦੂਜਾ ਕਹਿ ਦੂੰਗਾ, ਕੀ ਪਤਾ ਵੀਰੇ ਕੱਚੀਆਂ ਗੱਲਾਂ ਕਰਦਾ।
ਓਕੇ ਜੀ, ਤੇ ਬਾਕੀ ਚਵਾਈ ਚਬੂਈ ਦੀ ਨਹੀਂ ਮਾੜੀ ਲੈਂਦਾ ਬਾਈ, ਇਹ ਵੀ ਗੱਲ ਹੈ। ਤੇ ਬਾਕੀ ਦਾ ਰੰਗ ਰੁੰਗ ਸਾਰਿਆਂ ਦੇ ਚੰਗੇ ਹਨਾ।
ਚਾਰ ਚੂ ਚੂਣਾ ਚੂਣਾ ਦਾ ਦਿਖਾ ਦੇ ਭਰਾ ਮੇਰਾ, ਦੇਖ ਲੈ।
ਓਕੇ, ਮੈਂ ਕਿਹਾ ਜਮਾ ਯਾਰ ਕੋਈ ਚੱਕਰ ਹੀ ਨਹੀਂ ਇਹੋ ਜਿਹਾ, ਬੱਚਾ ਬੱਚਾ ਚੜ੍ਹਦੀ ਆ, ਸੂਆ ਤੀਜਾ ਜੀ, ਸਿੰਘ ਥੱਲੇ ਦੀ ਵੀ ਇੱਕ ਨੰਬਰ ਆ।
ਹਾਂ ਵਿੱਚ
ਬਾਕੀ ਚਾਰ ਸਵੇਰੇ ਦੀ ਕੱਦ ਕਾਠ ਦੀ, ਵਜਨ ਵਜੂਦ ਪੂਰਾ ਹਨਾ, ਦੁੱਧ ਵਾਲਾ ਪੀਸ।
ਬਾਹਲੀ ਚੰਗੀ ਦੁੱਧ ਵਾਲਾ ਪੀਸ ਹੀ ਜਿੰਨਾ ਹੈਗਾ ਵੀਰੇ ਯਾਰ।
ਚਮਕੌਰ ਫਿਰ ਕਿੰਨਾ ਕੁ ਦੁੱਧ ਕਹਿ ਕੇ ਦੇ ਦਿਆਂ ਵੀਰ ਐਤਕੀ?
ਬਸ ਮਾ ਆਪਾਂ ਤਾਂ ਮੇਰੀ ਗੱਲ ਸੁਣੋ, ਦੁੱਧ ਆਪਾਂ ਸਾਰੇ ਸਿਆਣੇ ਹੁੰਦੇ ਆ ਬਈ, ਮਾਲਕ ਨੇ ਤੇਰਾਂ ਚੌਦਾਂ ਕਿਲੋ ਕਿਹਾ, ਆਲਾ ਤੇਰਾਂ ਮੰਨ ਲੈ ਚੌਦਾਂ ਮੰਨ ਲੈਣਾ ਬਾਈ ਯਾਰ, ਆਵਲੇ ਹਿਸਾਬ ਨਾਲ ਮੰਨ ਲਿਆ ਆਪਾਂ ਤਾਂ, ਆਪਾਂ ਚੰਗੀ ਮੰਨ ਕੇ ਲਈ ਆਪਾਂ ਹਨਾ ਵੀ ਕਿਹਨਾਂ ਦਾ।
ਅਗਲਾ ਆਪਦੇ ਹਿਸਾਬ ਨਾਲ ਮੰਨਦਾ ਜੀ। ਬਾਕੀ ਦੀ ਗੱਲ ਚਮਕੌਰ, ਜਿਹੜਾ ਦੁੱਧ ਹੁੰਦਾ ਸਾਰੇ ਭੈਣ ਭਰਾ ਜਿਹੜੇ ਪਸ਼ੂ ਰੱਖਦੇ ਉਹਨਾਂ ਨੂੰ ਪਤਾ ਵੀ ਸੇਵਾ ਦਾ,
ਹਾਂ ਜਿਹੋ ਜਿਹਾ ਕੁਛ ਪਾਵਾਂਗੇ ਆਪਾਂ ਉਹੀ ਉਹੀ ਕੱਢਾਂਗੇ ਨਾ ਬਾਈ ਯਾਰ।
ਆਪਣੇ ਕਹਿਣ ਤੇ ਕੋਈ ਨਾ ਮੰਨਿਆ ਕਰੇ, ਆਪਦੇ ਹਿਸਾਬ ਨਾਲ ਪਸ਼ੂ ਲਵੇ।
ਹਾਂ ਬਿਲਕੁਲ ਬਿਲਕੁਲ, ਆਪਾਂ ਵੀ ਗਾਹਾਂ ਜਿਵੇਂ ਜਿਹਤੋਂ ਲੈਨੇ ਆਪਾਂ ਉਹੀ ਤੂੰ ਉਵੇਂ ਦੱਸ ਦਿੰਦਾ ਆਪਾਂ ਉਵੇਂ ਆਪਾਂ ਆਪਦਾ।
ਹੂੰ ਨਾ ਆਪਾਂ ਅਗਲੇ ਦੇ ਮੰਨਣ ਤੇ ਲੈਨੇ ਆ, ਅਗਲਾ ਜਿੰਨਾ ਮਰਜ਼ੀ ਕਹੀ ਚੱਲੇ, ਆਪਾਂ ਆਪਦੇ ਹਿਸਾਬ ਨਾਲ ਲੈਣੀ ਆ ਤੇ ਅਗਲਾ ਆਪਦੇ ਹਿਸਾਬ ਨਾਲ ਲਵੇ।
ਹਾਂ ਹਾਂ ਬਿਲਕੁਲ ਵੀਰੇ ਯਾਰ।
ਤੇ ਧਾਰਾਂ ਧੂਰਾਂ ਦੀ ਤੁਹਾਨੂੰ ਕਰਾ ਦਿਆਂ ਚੈੱਕ। ਥਣ ਦੇਖੋ ਕਿਹੋ ਜਿਹਾ ਮਾਰਿਆ ਹਨਾ ਕੱਢ ਕੇ।
ਐ ਪਿਆ ਮੈਂ ਕਲਮ ਵਾਲਾ ਥਾਂ ਜਮਾ, ਗਾੜੀ ਦੇਖਣੀ ਸੋਹਣੀ ਮੂਹਰਲੀ ਵੀਰੇ ਯਾਰ।
ਹੂੰ ਹੂੰ ਤੋਰਾ ਤਾਰਾ ਤੁਹਾਨੂੰ ਬਾਅਦ ਚ ਕਰਾਵਾਂ ਚੈੱਕ, ਧਾਰਾਂ ਧੂਰਾਂ ਕਰਾ ਦਿਆਂ ਚੈੱਕ। ਮੈਂ ਕਿਹਾ ਜੀ ਥੱਲਿਓਂ ਤਾਂ ਕੋਈ ਚੱਕਰ ਹੀ ਨਹੀਂ ਹੈਗਾ, ਇੱਕ ਨੰਬਰ ਆ।
ਇੱਕ ਨੰਬਰ ਆ ਵੀਰੇ ਥੱਲੋਂ ਦਾ ਯਾਰ।
ਮਾਰਦੀ ਫਿਰ ਧਾਰਾਂ ਧੋ ਕੇ ਥਣ ਬਾਈ,
ਹਲਾ ਦਿਖਾ ਦੇ ਕੋਲੇ ਕਰ ਲਾ ਬਾਈ।
ਫੁੱਲ ਤਸੱਲੀ ਵਾਲਾ ਸੌਦਾ ਜੀ। ਆਹ ਦੇਖੋ ਜੀ, ਮੈਂ ਕਹਿੰਦਾ ਥੱਲਿਓਂ ਤਾਂ ਪੰਪ ਭਰ ਗਿਆ ਨਾ ਬਾਈ।
ਬਾਲੀ ਚ ਬਾਈ ਇੱਕ ਨੰਬਰ ਚ ਬਾਈ, ਜੇ ਮਾੜੀ ਲੈਣੀ ਨਹੀਂ ਆਪਾਂ ਬਾਈ।
ਹੂੰ ਆਹ ਦੇਖੋ ਜੀ, ਭੂਰ ਨਹੀਂ ਕੋਈ ਸ਼ਰਲਾ ਨਹੀਂ ਜੀ, ਮਗਲੇ ਚ ਮਾਰਦੀ। ਐਸ ਗੱਲੋਂ ਤਾਂ ਬਾਈ ਚਮਕੌਰ ਕੋਈ ਬੇਫਿਕਰ ਰਵੇ ਹਨਾ।
ਤੇ ਚੋਣ ਚੂਣ ਤੇ ਆਪਾਂ ਮਾੜਾ ਲੈਂਦੇ ਨਹੀਂ ਭਰਾ ਮੇਰਾ।
ਓਕੇ ਜੀ, ਰੇਟ ਕੀ ਆ ਗਿਆ ਬਾਈ ਫਿਰ ਇਹਦਾ?
ਇਹ ਬਸ ਸਿਰਫ ਇੱਕ ਪੰਦਰਾਂ ਦੀ ਦੇ ਦਾਂਗੇ ਭਰਾ ਮੇਰਾ। ਵੱਡੀ ਮੈਂ ਆ ਦੁੱਧ ਤੇਰਾਂ ਚੌਦਾਂ ਕਿਲੋ ਦਿੰਦਾ ਨਹੀਂ ਆਪਾਂ, ਜੇ ਮੈਂ ਆਪਾਂ ਨੂੰ ਆਪਾਂ ਉਦਾਂ ਆਪਾਂ ਦੇ ਦਾਂਗੇ ਇੱਕ ਬਾ ਮਾਂ ਮਾੜਾ ਮੋਟਾ ਕਰ ਦਾਂਗੇ।
ਜਾਇਜ਼ ਰੇਟ, ਮਾਨਦਾਨ ਹੋ ਜਾਊਗਾ ਫਿਰ।
ਵੱਡੀ ਮੈਂ ਨਾਲ ਇੱਕ ਨਾਲ ਇੱਕ ਫਰੀ ਆ, ਜੇ ਆਪਾਂ ਜਿਵੇਂ ਦੂਜੇ ਨੂੰ ਦੂਜਾ ਕਹਾਂਗੇ, ਤੀਜੇ ਨੂੰ ਤੀਜਾ ਸੂਆ ਕਹਾਂਗੇ ਨਾ ਭਰਾ।
ਹੂੰ ਜਮਾ ਜਾਇਜ਼ ਗੱਲ ਆ ਬਾਈ ਦੀ।
ਹਾਂ ਵੱਡੀ ਮੈਂ ਗਾੜੀ ਬਸਾੜੀ ਲੇਵੇ ਦੀ ਬਹੁਤ ਜ਼ਿਆਦਾ ਚੰਗੀ ਆ ਭਰਾ।
ਤੇ ਬਾਕੀ ਧਾਰਾਂ ਧੂਰਾਂ ਪ੍ਰੋਪਰ ਚੈੱਕ ਤੁਹਾਨੂੰ ਕਰਾਤੀਆਂ ਜੀ। ਆਹ ਦੇਖੋ।
ਤੇ ਸਿੰਘ ਸੰਗਾਰ ਦੀ ਛੋਟੇ ਸਿੰਘ ਦੀ ਐ ਨਹੀਂ ਹੈਗੀ, ਵੱਡੇ ਸਿੰਘ ਦੀ ਹਨਾ।
ਹੂੰ ਇਹ ਸਿੰਘ ਸੁੰਗ ਇੱਕ ਨੰਬਰ ਆ ਜੀ,
ਤੇ ਲੇਵਾ ਤੈਨੂੰ ਪਤਾ ਗੁੜ ਦਾ ਕੱਟਾ ਹੀ ਲਈ ਫਿਰਦੀ ਆ ਬਹਿਣ।
ਗੁੜ ਦਾ ਗੱਟਾ। ਤੇ ਬਾਕੀ ਦੀ ਗੱਲ ਯਾਰ, ਚਾਰ ਚਪੇਰੇ ਦੀ ਗਾਂਹ ਨੂੰ ਵੀ ਓਨਾ ਹਵਾਨਾ ਤੇ ਪਛਾਣ ਨੂੰ ਵੀ ਓਨਾ ਹੀ ਹਵਾਨਾ।
ਸੀਲ ਠੰਡੀ ਬਥੇਰੀ ਆ ਵੀਰੇ। ਮੈਂ ਇੱਕ ਨੰਬਰ ਆ ਭਰਾ, ਜਿੰਨੀ ਜਿੰਨੀ ਸਿਫਤ ਨਾ ਕਰਾਂ ਉਨੀ ਥੋੜੀ ਆ ਜੀ ਮੈਂ ਦੀ ਦਿਖ ਰਿਹਾ।
ਹੂੰ ਹੂੰ ਆ ਦੇਖੋ ਲੰਮਾਈ ਲੰਮੂਈ ਤੁਹਾਨੂੰ ਦਿਖਾ ਦਈਏ ਮੱਝ ਦੀ। ਤੇ ਬਾਕੀ ਤੋਰਾ ਤਾਰਾ ਪ੍ਰੋਪਰ ਚੈੱਕ ਆਪਾਂ ਕਰਾ ਦਿੰਦੇ ਹੁੰਦੇ ਆ, ਤਸੱਲੀ ਤੁਸੀਂ ਆਪਦੀ ਆਪ ਸਾਰੀ ਵੀਡੀਓ ਤੇ।
ਹਾਂ ਹਾਂ ਬਿਲਕੁਲ, ਆਪਣੇ ਮੈਂ ਪੰਜ ਚਾਰ ਬੰਦੇ ਨਾਲ ਲਿਆ ਵੀ ਭਰਾ ਮੇਰਾ, ਆਪਾਂ ਨੂੰ ਤਾਂ ਕੋਈ ਚੱਕਰ ਹੀ ਨਹੀਂ ਤੈਨੂੰ ਪਤਾ ਨਾ।
ਤੇ ਵੱਡੀ ਬੁੱਢੀ ਕੋਈ ਨਹੀਂ ਆਪਣੀ ਦਿਖਾਈ ਹੁੰਦੀ, ਜਿੱਡੀ ਕੁ ਹੁੰਦੀ ਆ ਸਮਾਂ ਦੀ, ਉਦੋਂ ਇਹ ਨਹੀਂ ਪਤਾ ਛੋਟੇ ਕੋਈ ਦਿਖਾ ਦਈਏ।
ਹਾਂ ਹਾਂ ਨਹੀਂ ਮੈਂ ਹੀ ਚੰਗੀ ਆ ਭਰਾ, ਵੱਡੀ ਆ ਫੁੱਲ ਸਾਈਜ਼ ਵਾਲੀ, ਮੈਂ ਛੋਟੀ ਮੰਨ ਕੇ ਮੈਂ ਨਾ ਲਵੇ ਥੱਲੇ ਬਲੂਗਾ ਮੈਂ ਤਾਂ ਬਹੁਤ ਚੰਗਾ ਲੱਗਿਆ ਵੀਰੇ।
ਫੁੱਲ ਸਾਈਜ਼ ਵਾਲੀ, ਫੁੱਲ ਸਾਈਜ਼ ਵਾਲੀ। ਬਾਕੀ ਦਾ ਨੇਚਰ ਦੀ ਬੜੀ ਚੰਗੀ ਹੈ ਨਾ।
ਹਾਂ ਠੰਡੀ ਆ, ਦਲਾਇਆ ਨਹੀਂ ਹੱਥ ਵੀ ਨਹੀਂ ਕਰਦੀ ਵੀਰੇ,
ਨਹੀਂ ਨੇਚਰ ਦੀ ਬੜੀ ਚੰਗੀ, ਜਿਵੇਂ ਬਾਹਰ ਕੱਢ ਲਈ ਆ।
ਕੁਛ ਵੀ ਨਹੀਂ ਕਹਿੰਦੀ ਭਰਾ ਮੇਰਾ।
ਬੇਫਿਕਰ ਹੋ ਜਾਓ ਜੀ, ਇੱਕ ਲੱਖ ਪੰਦਰਾਂ ਦੇ ਵਿੱਚ ਤੁਹਾਡਾ ਮਾਨ ਸਨਮਾਨ ਜ਼ਰੂਰ ਹੋਊਗਾ, ਕੋਈ ਐਸੀ ਗੱਲ ਨਹੀਂ ਵੀ ਬਾਈ ਅੜ ਜੇ ਦੇ ਕੇ ਮੋੜੂਗਾ।
ਹਾਂ ਦੇ ਦਾਂਗੇ ਭਰਾ ਮੇਰਾ ਜਦੋਂ ਲਾ। ਤੇ ਚੋਣ ਦੀ ਫਿਤਵਾਰੀ ਮੈਂ ਮਰਜ਼ੀ ਬਹਿ, ਕੁਛ ਵੀ ਨਹੀਂ ਕਹਿੰਦੀ ਤਾਂ ਲੈ ਲੈ ਕਿਹੜਾ ਹੋਰ ਦੱਸਾਂ ਮੈਂ।
ਮੈਂ ਕਿਹਾ ਯਾਰ ਇੱਕ ਨੰਬਰ ਆ, ਕੋਈ ਚੱਕਰ ਵਾਲੀ ਗੱਲ ਹੀ ਨਹੀਂ ਮੈਂ ਕਿਹਾ, ਕਿਉਂਕਿ ਇਹਦੇ 'ਚ ਪਤਾ ਲੱਗ ਜਾਂਦਾ ਬੰਦੇ ਨੂੰ, ਬਾਲਟੀ 'ਚ ਪਤਾ ਨਹੀਂ ਲੱਗਦਾ ਹਨਾ।
ਹਾਂ ਲੈ
ਮੂੰਹ ਲੈ ਜੇ ਮਾਰਦੇ ਵੀਰੇ ਯਾਰ, ਚੱਕੋ ਜੀ। ਅੜਬ ਪਸ਼ੂ ਤਾਂ ਫੂੰ ਫੂੰ ਕਰਦਾ, ਨੇੜੇ ਨਹੀਂ ਹੋਣ ਦਿੰਦਾ ਜੀ ਹਨਾ।
ਨਾ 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 ਇੱਕ ਨੰਬਰ
ਬਸ ਵੀਰ ਇੱਕ ਲੱਖ ਪੰਦਰਾਂ ਦੇ ਵਿੱਚ ਤੁਹਾਨੂੰ ਮਿਲ ਜਾਣੀ ਆ।
ਪੰਦਰਾਂ ਇੱਕ ਲੱਖ ਪੰਦਰਾਂ ਹੀ ਦੇ ਦਾਂਗੇ ਭਰਾ ਮੇਰਾ। ਦੇਖ ਲੈ ਲੇਬਲ ਲੂਬਲ ਦੇ ਕੀ ਹਾਲ ਲੱਗਿਆ ਵੀਰੇ, ਜਮਾ ਬਿਲਕੁਲ ਫੁੱਲ ਸਾਈਜ਼ ਵਾਲੀ ਮੈਂ ਆ।
ਆਹ ਦੇਖੋ। ਹੂੰ ਆਹ ਕਰੋ ਜੀ ਜੀ ਫੁੱਲ ਸਾਈਜ਼ ਵਾਲੀ। ਹੁਣ ਵੀਰੇ ਜਿਹੜੀ ਦੋ ਨੰਬਰ ਆਪਾਂ ਝੋਟੀ ਦੇਖੀ ਨਾ,
ਇਹ ਇਹ ਦੂਜਾ ਸੂਆ ਝੋਟੀ ਭਲੂਣ ਨੇ ਬਾਰਾਂ ਕਿਲੋ ਦੁੱਧ ਕੱਢਿਆ ਹੋਇਆ, ਮਗਰ ਇਹਦੇ ਪਲੱਸ ਪੁਆਇੰਟ ਵੀ ਇਹਦੇ ਮਗਰ ਵੀ ਕੱਟੀ ਆ ਦੇਖੀ ਵੀਰੇ, ਇਹਦੇ ਮਗਰ ਵੀ ਕੱਟੀ ਆ, ਵੱਡੀ ਆ ਕੱਟੀ ਉਹਦੇ ਨਾਲ ਇੱਕ ਨਾ ਇੱਕ।
ਕੱਟ ਵੀ ਬੜੀ ਪਿਆਰੀ ਹੈ ਨਾ, ਇਹਦੀ ਵੀ ਜੇਰ ਜੂਰ ਕੰਪਲੀਟ।
ਇਹਦੀ ਪ੍ਰੋਪਰ ਜੇਰ ਦੋਨਾਂ ਦੀ ਜੇਰਾਂ ਦੀ ਓਕੇ ਆਪਣੀ ਗਰੰਟੀ ਵਾਲਾ ਕੰਮ ਆ।
ਲਾਓ ਫਿਰ ਇਹਦੇ ਮਗਰ ਵੀ ਬੱਚਾ, ਆਪਾਂ ਨੂੰ ਧਾਰਾਂ ਧੁਰਾਂ ਇਹਦੀਆਂ ਵੀ ਕਰਾ ਕੇ ਚੈੱਕ, ਫੇਰ ਹੀ ਆਪਾਂ ਤੋਰਾ ਤਾਰਾ ਕਰਾਵਾਂਗੇ ਜੀ ਚੈੱਕ। ਤੇ ਬਾਕੀ ਦੀ ਗੱਲ ਇਹਦਾ ਵੀਰ ਬੌਲਾ ਕਿੰਨਾ ਕੱਢਤਾ ਸੀ।
ਇਹ ਬਤਾ ਹੀ ਤਿੰਨ ਤਿੰਨ ਕਿਲੋ ਦੁੱਧ ਕੱਢਿਆ ਸੀ ਭਰਾ ਮੇਰਾ, ਤਾਜ਼ੀਆਂ ਸੂਈ ਹੈ ਨਾ।
ਓਕੇ ਜੀ, ਬਾਕੀ ਦੀ ਸੀਲ ਸਾਊ ਪੂਰੀ ਫੁੱਲ। ਆ ਦੇਖੋ ਵੀਰੋ, ਧਾਰਾਂ ਧੁਰਾਂ ਫਿਰ ਕਰਾ ਦਿਆਂਗੇ ਤੁਹਾਨੂੰ ਚੈੱਕ, ਤੇ ਮੁੜ ਕੇ ਕਰਾ ਦਿਆਂਗੇ ਜੀ ਤੋਰਾ ਤਾਰਾ ਚੈੱਕ।
ਇੱਕ ਨੰਬਰ ਆ ਭਰਾ ਮੇਰਾ। ਚਲੋ ਆਪਣੀ ਕੋਈ ਮੈਂ ਹੋਵੇ ਗਾਂ ਹੋਵੇ, ਮੈਂ ਪਤਲਾ ਤੈਨੂੰ ਪਤਾ ਬੜੀ ਸੋਚ ਸਮਝ ਕੇ ਲੈ ਕੇ ਕਹਾ ਆਪਾਂ ਵੀ ਕਿਤੇ ਰੁਪਈਏ ਕਢਾਉਣੇ ਹੁੰਦੇ ਜੇ ਚੋਂ ਨਾ, ਇੱਕ ਨੰਬਰ ਹੀ ਹੁੰਦੀ ਆਪਣੀ ਮੈਂ ਹੋਵੇ।
ਨਹੀਂ ਵੀਰੇ ਨਹੀਂ ਨਹੀਂ ਠੀਕ ਆ ਵੀਰੇ, ਠੀਕ ਆ ਜਮਾ ਯਾਰ। ਕੱਦ ਕਾਠ ਇਹਦਾ ਵੀ ਫੁੱਲ, ਸੂਆ ਰੇ ਨਾਲ ਦੂਜਾ ਜੀ।
ਹਾਂ ਥਾਣ ਥੂਣ ਲੇਵਾ ਚੰਗਾ ਲੱਗਦਾ ਸੀ, ਗਾੜੀ ਵਸਾੜੀ ਦੀ ਬਹੁਤ ਚੰਗਾ, ਚੋਣੀ ਚੋਣ ਚੋਣ ਬਹੁਤ ਚੰਗਾ ਲੱਗਦਾ, ਚੋਣ ਦੋਨਾਂ ਦਾ ਹੀ ਪੰਪ ਵਰਗਾ ਵਧੀਆ ਲੇਵਾ ਲੇਵਾ ਤੇ ਥਾਣਾ।
ਹੂੰ ਪੰਪਰ ਗਿਆ ਇਹਦਾ ਚੋਣਾ ਹਨਾ। ਓਕੇ ਵੀਰੇ, ਬਾਈ ਕਹਿੰਦਾ ਜਦੋਂ ਪੈਸੇ ਲੈਣੇ ਆ ਰੁਪਈਏ ਦੇ ਰੁਪਈਏ ਚੀਜ਼ ਦੇਵਾਂਗੇ ਹਨਾ।
ਹਾਂ ਖੜਕਾ ਕੇ ਲੋ ਦੋਨੋਂ ਵੀ।
ਪਸਮਾਨ ਮਸਬੂਤ ਸੁੱਟਿਆ ਝੋਟੀ ਨੇ ਪੂਰਾ ਚੰਗਾ ਜੀ।
ਹਾਂ ਬਹੁਤ ਜ਼ਿਆਦਾ ਵਧੀਆ ਵੀਰੇ।
ਚਲੋ ਜੀ ਵੀਰੇ, ਤਸੱਲੀਆਂ ਕਰਾ ਦਾਂਗੇ ਤੁਹਾਨੂੰ ਫੁੱਲ ਜੀ।
ਆਹ ਦੇਖ ਬਈ ਲੈ
ਮੈਂ ਕਿਹਾ ਦੇਖੋ। ਹੂੰ ਉਹੀ ਗੱਲ ਆ ਜਾਂਦੀ ਫਿਰ ਗਵਾਂਢੀਆਂ ਨੂੰ ਖੜਕਾ ਸੁਣਦਾ ਹਨਾ ਧਾਰਾਂ ਦਾ ਜਮਾ।
ਹਾਂ ਹਾਂ ਬਿਲਕੁਲ ਵੀਰੇ,
ਆਹ ਦੇਖੋ ਜੀ, ਥੱਲੋਂ ਦਾ ਕੋਈ ਚੱਕਰ ਹੀ ਨਹੀਂ ਤੇ ਬਾਕੀ ਜੈਲੀ ਜੂਲੀ ਬੜੀ ਆ ਹਨਾ।
ਬਹੁਤ ਚੰਗੀ ਆ ਵੀਰੇ, ਠੰਡੀ ਸੀਲ ਆ ਮੈਂ ਇੱਕ ਨੰਬਰ
ਖੋਲੋ ਖੋਲੋ ਵੀਰੇ ਨੂੰ। ਚਮਕੌਰ ਇਹਦਾ ਕੀ ਰੇਟ ਆ ਗਿਆ ਬਾਈ?
ਬਾਈ। ਇਹ ਇੱਕ ਪੰਦਰਾਂ ਦੀ ਇਹ ਦੇ ਦਾਂਗੇ ਭਰਾ ਮੇਰੇ।
ਇੱਕ ਲੱਖ ਪੰਦਰਾਂ ਜੀ ਇਹ ਮਿਲ ਜਾਣੀ ਆ। ਸੇਮ ਹੀ ਰੇਟ ਆ ਤੇ ਸੇਮ ਹੀ ਕੱਟੀਆਂ, ਸੇਮ ਹੀ ਕੱਦ ਤੇ ਸੂਆ ਪਾਇਆ ਤੀਜਾ ਤੇ ਦੂਜਾ।
ਦੋ ਇੱਕ ਦੂਜਾ ਇੱਕ ਤੀਜਾ, ਬਸ ਇੰਨਾ ਫਰਕ ਆ ਬਸ ਇਹਦਾ ਬਾਈ।
ਓਕੇ, ਆਹ ਦੇਖੋ ਜੀ, ਕੱਦ ਕਾਠ ਇਹਦਾ ਵੀ ਫੁੱਲ ਝੋਟੀ ਦਾ ਤੇ ਥੱਲਿਓਂ ਪੂਰੀ ਚੰਗੀ ਆ ਝੋਟੀ।
ਇੱਕ ਨੰਬਰ ਆ, ਇੱਕ ਨੰਬਰ ਭਰਾ ਮੇਰੇ।
ਹੂੰ ਆਹ ਦੇਖੋ ਜੀ, ਥਣ ਭਾਂਡਾ ਸਾਫ।
ਚੋਣ ਚੂਣ ਦੀ ਕਾਹਨੂੰ ਪਤਾ ਰੱਬ ਉਮਰ ਲਾਵੇ ਇਹਨਾਂ ਦੀ। ਠੰਡੀਆਂ ਬਥੇਰੀਆਂ ਨੇ ਭਰਾ ਮੇਰੇ, ਐ ਪਈਆਂ ਨੇ, ਬਰੀਕ ਨੇ, ਬਾਕੀ ਠੰਡੀਆਂ ਬਥੇਰੀਆਂ ਨੇ।
ਹੂੰ ਓਕੇ। ਹੂੰ ਬਾਕੀ ਦੀ ਗੱਲ ਕੁਆਲਿਟੀ ਵਾਲੀਆਂ ਜੀ, ਉਵੇਂ ਨਹੀਂ ਗੱਲ ਹੈਗੀ।
ਹਾਂ ਛੋਟੀਆਂ ਛੋਟੀਆਂ ਨਹੀਂ ਹੈਗੀਆਂ ਕੱਲਾ
ਵੱਡੀਆਂ ਝੋਟੀਆਂ। ਬਾਕੀ ਬੌਲਾ ਵੀ ਸਵੇਰੇ ਵੀ ਕੱਢਿਆ ਵਾ ਤੇ ਸਵੇਰ ਦਾ ਟਾਈਮ
ਸਾਫ ਹੀ ਨੇ ਬੋਲੇ ਤਾਂ ਮਾੜੇ ਮੋਟੇ ਛੱਡਿਆ ਸੀ ਬਾਈ, ਉਹ ਤਾਂ ਦੋ ਦੋ ਢਾਈ ਲੀਟਰ।
ਤੇ ਬਸ ਦਸ ਕੁ ਵਜੇ ਹੁਣ ਆਪਾਂ ਵੀਡੀਓ ਕਵਰ ਕਰ ਰਹੇ ਹਾਂ।
ਹਾਂ ਦਸ ਦਾ ਟਾਈਮ ਹੋਣਾ ਬਾਈ।
ਲਿਓ ਮੋੜ ਲਿਓ ਬਸ ਵੀਰੇ। ਚੰਗੀ ਹੈ ਜੀ।
ਅੱਚ ਵੀ ਨਹੀਂ ਕਰਦੇ ਐ ਜਿਵੇਂ ਬੱਚੇ ਨੂੰ ਨਾ ਬਈ, ਉਂ ਅੱਚ ਵੀ ਮਤਲਬ ਪੀ ਜਾਂਦੀ ਨਾ।
ਇੱਕ ਲੱਖ ਤੇ ਪੰਦਰਾਂ ਪੰਦਰਾਂ ਦੇ ਵਿੱਚ ਤੁਹਾਨੂੰ ਮਿਲਣਗੀਆਂ ਦੋਨੇ ਝੋਟੀਆਂ ਜੀ ਤੇ ਮਾਨ ਤਾਨ ਤੁਹਾਡਾ ਖੁੱਲਾ ਵਧੀਆ ਹੋ ਜਾਣਾ, ਕੋਈ ਐਸੀ ਗੱਲ ਨਹੀਂ। ਫਿਕਸ ਪ੍ਰਾਈਸ ਨਹੀਂ ਹੁੰਦੇ, ਇੱਕ ਕਰੀ ਗਈ ਡਿਮਾਂਡ ਹੁੰਦੀ ਹੈ। ਗਾਂਹ ਤੁਹਾਡੇ ਤੁਹਾਡਾ ਦਿਮਾਗ ਕੰਮ ਕਰਦਾ ਕਿੰਨੇ ਦੀ ਤੁਸੀਂ ਖਰੀਦਣੀ ਹੈ। ਜ਼ਰੂਰ ਬਾਈ ਨੂੰ ਪੈਸੇ ਲਾਓ, ਸੰਪਰਕ ਕਰੋ ਤੇ ਸੌਦਾ ਹੁੰਦਾ ਹੁੰਦਾ ਸੰਪਰਕ ਕਰਕੇ ਘਰੇ ਬੈਠਿਆਂ ਦਾ ਸੌਦਾ ਨਹੀਂ ਤੁਹਾਡਾ ਹੋਣਾ। ਬੇਸ਼ੱਕ ਦੀ ਆਓ ਹਨਾ,
ਹਾਂ ਬਿਲਕੁਲ, ਕੋਈ ਨਾ ਆ ਕੇ ਦੇਖ- ਦੇਖੋ ਬਾਈ ਯਾਰ ਹਨਾ।
ਆ ਕੇ ਦੇਖੋ, ਪੈਸੇ ਦੇਣੇ ਆ।
ਹਾਂ ਬਿਲਕੁਲ, ਤਾਂ ਪਾਲੇ ਫਰੀ ਥੋੜੀ ਲੈਣੀ ਚੀਜ਼ ਹੈ ਨਾ। ਥਾਨ ਦੇਖੀ ਕੈਸਾ ਮਾਰਿਆ, ਸਿਓ ਵਰਗਾ ਕੱਢ ਕੇ ਮਾਰੇ।
ਤੇ ਨੰਬਰ ਮੈਂ ਕਿਹਾ ਦੋਨਾਂ ਦਾ ਥਣ ਇੱਕ ਨੰਬਰ ਤੇ ਕੋਈ ਵੀਡੀਓ ਤੇ ਆਪਣੇ ਦੋ ਕਮੈਂਟ ਲੱਗ ਗਿਆ ਪਰ ਤਸੱਲੀ ਕਰਾਤੀ ਆ ਹਨਾ।
ਹਾਂ ਹਾਂ ਦੋ ਚਵਾਈ ਚਬੂਈ ਦੀਆਂ ਬਹੁਤ ਚੰਗੀਆਂ ਠੰਡੀਆਂ ਨੇ ਬਾਈ ਯਾਰ।
ਆਹ ਦੇਖੋ, ਹੂੰ ਓਕੇ ਆ ਜਾਵਾਂ ਹਨਾ।
ਹਾਂਜੀ ਹਾਂਜੀ ਵੀਰੇ।
ਤੇ ਨੰਬਰ ਬਾਈ ਫੇਰ ਬੋਲਿਓ।
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਚੁਤਾਲੀ, ਨਾਂ ਚਮਕੌਰ ਸਿੰਘ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਓਕੇ ਜੀ, ਬਾਕੀ ਇਹ ਦੋ ਜਾਨਵਰ ਸੀ ਦੋਨੇ ਤੁਹਾਨੂੰ ਦਿਖਾਏ। ਧੰਨਵਾਦ ਜੀ।